ਆਹ ਤਾਂ ਉਹੀ ਗੱਲ ਹੋ ਗਈ ਜਿਹਦੇ ਤੋਂ ਪੰਜਾਬੀ ਪਹਿਲਾਂ ਹੀ ਡਰਦੇ ਸੀ। ਆਖੇ ਉਕਨੀ ਮੁਕਨੀ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲਾ ਤੇ ਦੂਜੀ ਤਿਆਰ। ਆ ਭਗਵੰਤ ਮਾਨ ਸਰਕਾਰ ਦੇ ਵਿੱਚ ਇੱਕ ਨਵਾਂ ਸੱਪ ਨਿਕਲ ਆਇਆ, ਵੱਡਾ ਰੌਲਾ ਪੈ ਗਿਆ, ਹੁਣ ਵੱਡਾ ਖਲਾਰਾ ਪੈ ਸਕਦਾ। ਬਗਾਵਤ ਜਿਹੜੀ ਆ ਉਹ ਆਮ ਆਦਮੀ ਪਾਰਟੀ 'ਚ ਬਹੁਤ ਵੱਡੀ ਹੋ ਸਕਦੀ ਆ ਤੇ ਪਾਰਟੀ ਟੁੱਟ ਵੀ ਸਕਦੀ ਆ, ਕਿਉਂਕਿ ਅੱਜ ਫੇਰ ਪੰਜਾਬ ਸਰਕਾਰ ਦੇ ਵਿੱਚ ਦਿੱਲੀ ਦਾ ਦਖਲ ਹੋਰ ਵੱਧ ਗਿਆ। ਇੱਕ ਹੋਰ ਵੱਡੀ ਨਿਯੁਕਤੀ ਦਿੱਲੀ ਤੋਂ ਪੰਜਾਬ ਸਰਕਾਰ ਦੇ ਵਿੱਚ ਹੋਈ ਹੈ ਤੇ ਹੁਣ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੱਧੂ ਦਾ ਓਐਸਡੀ ਦਿੱਲੀ ਤੋਂ ਇੱਕ ਸ਼ਲੀਨ ਮਿੱਤਰਾ ਹੈ, ਉਹਨੂੰ ਲਾ ਦਿੱਤਾ ਗਿਆ। ਹੁਣ ਇਹ ਸ਼ਲੀਨ ਮਿੱਤਰਾ ਕੌਣ ਹੈ ਭਾਈ? ਇਹ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਰਲੀਨਾ ਹੈ, ਉਹਦਾ ਬਹੁਤ ਨਜ਼ਦੀਕੀ ਵਿਅਕਤੀ ਦੱਸਿਆ ਜਾਂਦਾ ਹੈ ਤੇ ਕੇਜਰੀਵਾਲ ਦਾ ਵੀ ਬੜਾ ਖਾਸਮ ਖਾਸ ਦੱਸਿਆ ਜਾਂਦਾ ਹੈ। ਤੇ ਪਹਿਲਾਂ ਉੱਥੇ ਦਿੱਲੀ ਸਰਕਾਰ ਦੇ ਵਿੱਚ ਇਹ ਚੇਅਰਮੈਨੀ ਮਾਣਦਾ ਰਿਹਾ ਤੇ ਹੁਣ ਇਹਨੂੰ ਚੱਕ ਕੇ ਤੇ ਸਾਡੇ ਪੰਜਾਬ ਦੇ ਸਿਹਤ ਮਹਿਕਮੇ ਦੇ ਸਿੱਖਿਆ ਜਿਹੜੇ ਮੰਤਰੀ ਨੇ ਉਹਨਾਂ ਦਾ ਓਐਸਡੀ ਲਾ ਦਿੱਤਾ ਗਿਆ। ਹੁਣ ਸਿਹਤ ਮਹਿਕਮੇ ਦੇ ਵਿੱਚ ਜਿਹੜੀਆਂ ਅਹਿਮ ਸਲਾਹਾਂ ਨੇ, ਅਹਿਮ ਅਹਿਮ ਫੈਸਲੇ ਨੇ, ਉਹ ਦਿੱਲੀ ਵਾਲਾ ਇਹ ਸ਼ਲੀਨ ਮਿੱਤਰਾ ਸਾਡੇ ਜਿਹੜੇ ਸਿਹਤ ਮੰਤਰੀ ਆ ਉਹਨਾਂ ਨੂੰ ਦਿਆ ਕਰੇਗਾ। ਹੁਣ ਇਸ ਮੁੱਦੇ ਤੇ ਪਹਿਲਾਂ ਹੀ ਆਮ ਆਦਮੀ ਪਾਰਟੀ 'ਚ ਵੱਡਾ ਰੌਲਾ ਪਿਆ ਹੋਇਆ। ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਨੇਤਾਵਾਂ ਨੇ ਧਰਨਾ ਲਾ ਰੱਖਿਆ ਆਮ ਆਦਮੀ ਪਾਰਟੀ ਦੇ ਖਿਲਾਫ। ਪਿਛਲੇ ਦਿਨੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੱਡੀ ਬਗਾਵਤ ਦੇਖਣ ਨੂੰ ਮਿਲੀ ਇਸੇ ਹੀ ਮੁੱਦੇ ਤੇ, ਇਸੇ ਹੀ ਟੌਪਿਕ ਤੇ, ਇਸੇ ਹੀ ਗੱਲ ਤੇ। ਆਮ ਆਦਮੀ ਪਾਰਟੀ ਦੀ ਪੰਜਾਬ ਪ੍ਰਧਾਨ, ਜਿਹੜੀ ਮਹਿਲਾ ਵਿੰਗ ਦੀ ਪੰਜਾਬ ਪ੍ਰਧਾਨ ਆ ਪ੍ਰੀਤੀ ਮਲਹੋਤਰਾ, ਪਿਛਲੇ ਦਿਨੀ ਉਹਨੇ ਪਾਰਟੀ ਦੇ ਖਿਲਾਫ ਸ਼ਰੇਆਮ ਬਗਾਵਤ ਕੀਤੀ ਹੈ ਤੇ ਕਿੰਨੇ ਸਾਰੇ ਉਹਦੇ ਨਾਲ ਆਮ ਆਦਮੀ ਪਾਰਟੀ ਦੇ ਉਹ ਭਮੱਕੜ ਆਣ ਰਲੇ ਜਿਹੜੇ ਭਗਵੰਤ ਮਾਨ ਸਾਹਿਬ ਦਾ ਪ੍ਰਚਾਰ ਕਰਦੇ ਰਹੇ। ਉਹਨਾਂ ਦਾ ਸਿੱਧਾ ਵੱਡਾ ਦੋਸ਼ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਲਈ ਅਸੀਂ ਵੀਹ ਵੀਹ ਜੁੱਤੀਆਂ ਘਸਾ ਲੀਆਂ ਔਰ ਅਸੀਂ ਆਪਣੀਆਂ ਲੱਤਾਂ ਪੈਰ ਘਸਾ ਲਏ ਤੁਰ ਤੁਰ ਕੇ, ਤੇ ਸਾਨੂੰ ਇਹ ਕੁਝ ਦੇ ਨਹੀਂ ਰਹੇ ਤੇ ਸਾਰੇ ਅਹਿਮ ਅਹੁਦਿਆਂ ਤੇ ਦਿੱਲੀ ਵਾਲੇ ਦਿੱਲੀ ਵਾਲੇ ਦਿੱਲੀ ਵਾਲੇ ਲਾਏ ਜਾ ਰਹੇ ਨੇ। ਆ ਪਿਛਲੇ ਦਿਨੀ ਪੰਜਾਬ ਦੇ ਇੱਕ ਇੰਡੀਪੈਂਡੈਂਟ ਮਹਿਕਮੇ ਦੀ ਚੇਅਰਮੈਨ ਉਹ ਵੀ ਦਿੱਲੀ ਤੋਂ ਲਿਆ ਕੇ ਲਾਤੀ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਜਿਹੜੇ ਓਐਸਡੀ ਸਲਾਹਕਾਰ, ਮੀਡੀਆ ਸਲਾਹਕਾਰ, ਉਹ ਵੀ ਦਿੱਲੀ ਤੋਂ ਲਿਆ ਕੇ ਲਾਏ ਜਾ ਰਹੇ ਨੇ। ਪਹਿਲਾਂ ਪੰਜਾਬ ਦੇ ਸਿੱਖਿਆ ਮੰਤਰਾਲੇ ਦੇ ਵਿੱਚ ਉਹ ਜਿਹੜੇ ਮਨੀਸ਼ ਸਿਸੋਦੀਆ ਸਾਹਿਬ ਨੇ, ਦਿੱਲੀ ਦੇ ਸਿੱਖਿਆ ਮੰਤਰੀ ਰਹੇ ਨੇ, ਹੁਣ ਹਾਰੇ ਹੋਏ ਐਮਐਲਏ ਆ ਦਿੱਲੀ ਤੋਂ, ਉਹਨਾਂ ਨੂੰ ਲਿਆ ਕੇ ਲਾ ਦਿੱਤਾ, ਉਹ ਵੀ ਹਰਲ ਹਰਲ ਕਰ ਰਹੇ ਨੇ ਪੰਜਾਬ 'ਚ।
ਦੇਖੋ, ਉਹਨਾਂ ਨੇ ਇਹ ਸਵਾਲ ਉਠਾਇਆ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਆਗੂਆਂ ਨੇ। ਉਹ ਕਹਿੰਦੇ ਕਿ ਸਾਨੂੰ ਪੰਜਾਬੀਆਂ ਨੂੰ ਅਕਲ ਨਹੀਂ? ਕੀ ਸਾਨੂੰ ਪੰਜਾਬੀਆਂ ਦੀ ਕੋਈ ਸੋਚ ਨਹੀਂ? ਕੀ ਅਸੀਂ ਪੰਜਾਬੀ ਪੰਜਾਬ ਸਰਕਾਰ ਨਹੀਂ ਚਲਾ ਰਹੇ? ਉੱਨੀ ਸੌ ਸੰਤਾਲੀ ਤੋਂ ਬਾਅਦ ਦੋ ਹਜ਼ਾਰ ਬਾਈ ਤੱਕ ਕੱਲੇ ਪੰਜਾਬ ਦੇ ਲੋਕ ਸਰਕਾਰਾਂ ਚਲਾਉਂਦੇ ਰਹੇ ਆ, ਚੰਗੀਆਂ ਜਾਂ ਮਾੜੀਆਂ, ਤੇ ਹੁਣ ਆ ਦਿੱਲੀ ਵਾਲਿਆਂ ਨੂੰ ਕਿਤੇ ਬਾਹਲਾ ਤਜਰਬਾ ਹੋ ਗਿਆ। ਇਹ ਗੱਲਾਂ ਆਮ ਆਦਮੀ ਪਾਰਟੀ ਦੇ ਉਹਨਾਂ ਨੇਤਾਵਾਂ ਨੇ ਕੀਤੀਆਂ ਜਿਹੜੇ ਦਿੱਲੀ ਲੌਬੀ ਤੋਂ ਅੱਕੇ ਹੋਏ ਬਾਗੀ ਹੋਏ ਨੇ, ਜਿਨ੍ਹਾਂ 'ਚ ਪ੍ਰੀਤੀ ਮਲਹੋਤਰਾ ਤੇ ਦੂਜੇ ਆਗੂ ਨੇ। ਤੇ ਆ ਹੁਣ ਨਵਾਂ ਪਟਾਕਾ ਪੈ ਗਿਆ, ਨਵਾਂ ਸੱਪ ਨਿਕਲ ਆਇਆ ਜਿਹੜਾ ਇਹਨੂੰ ਸ਼ਲੀਨ ਮਿੱਤਰਾਂ ਨੂੰ ਲਿਆਤਾ। ਪੰਜਾਬ ਜਿਹੜਾ ਹੈ ਉਹਦੀ ਦਿੱਲੀ ਦੇ ਨਾਲ ਹਮੇਸ਼ਾ ਹੀ ਚਿੜ ਰਹੀ ਆ। ਚਿੜ ਐਵੇਂ ਨਹੀਂ ਰਹੀ, ਦਿੱਲੀ ਨੇ ਪੰਜਾਬ ਨਾਲ ਕੀਤਾ ਬਹੁਤ ਕੁਛ ਹੈ। ਤੁਸੀਂ ਇਤਿਹਾਸ ਫਰੋਲ ਕੇ ਦੇਖੋ, ਦਿੱਲੀ ਦੇ ਤਖਤ ਨੇ ਪੰਜਾਬ ਦੇ ਨਾਲ ਬਹੁਤ ਮਾੜੀਆਂ ਕੀਤੀਆਂ ਨੇ। ਮੁਗਲ ਰਾਜ ਵੇਲੇ ਸਾਡੇ ਗੁਰੂ ਸਾਹਿਬਾਨਾਂ ਦੇ ਨਾਲ ਦਿੱਲੀ ਨੇ ਬਹੁਤ ਕੁਝ ਗਲਤ ਕੀਤਾ। ਸਾਡੇ ਗੁਰੂ ਅਰਜਨ ਦੇਵ ਸਾਹਿਬ ਨੂੰ ਤੱਤੀਆਂ ਤਵੀਆਂ ਤੇ ਬਿਠਾਉਣ ਦੇ ਹੁਕਮ ਦਿੱਲੀ ਤੋਂ ਆਏ। ਚਾਂਦਨੀ ਚੌਕ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਦੇ ਹੁਕਮਾਂ ਤੇ ਉਤਾਰਿਆ ਗਿਆ। ਉਸ ਤੋਂ ਬਾਅਦ ਬੰਦਾ ਬਹਾਦਰ ਹੋਰਾਂ ਨੂੰ ਜਦੋਂ ਬਾਜ਼ਾਰਾਂ ਦੇ ਵਿੱਚ ਬੰਨ੍ਹ ਕੇ ਘੁਮਾਇਆ ਗਿਆ, ਜੋ ਉਹਨਾਂ ਦੇ ਨਾਲ ਜ਼ੁਲਮ ਹੋਏ ਪਿੰਜਰੇ ਦੇ ਵਿੱਚ ਪਾ ਕੇ, ਉਹ ਦਿੱਲੀ ਦੇ ਗਲੀਆਂ ਦੇ ਵਿੱਚ ਦਿੱਲੀ 'ਚ ਹੋਏ। ਉਸ ਤੋਂ ਬਾਅਦ ਤਿੰਨ ਖੇਤੀ ਕਾਨੂੰਨਾਂ ਦੀ ਜਿਹੜੀ ਲੜਾਈ ਆ ਉਹ ਵੀ ਦਿੱਲੀ ਜਾ ਕੇ ਲੜੀ ਗਈ। ਪੰਜਾਬ ਦਾ ਦਿੱਲੀ ਨਾਲ ਹਮੇਸ਼ਾ ਹੀ ਇੱਕ ਤਣਾ ਤਣੀ ਰਹੀ ਹੈ। ਤੇ ਅੱਜ ਜਦੋਂ ਪੰਜਾਬ ਦੇ ਉੱਪਰ ਰਾਜ ਕਰਨ ਦੇ ਲਈ ਸਾਰੇ ਦਿੱਲੀ ਵਾਲੇ ਆ ਰਹੇ ਨੇ, ਪੰਜਾਬੀਆਂ ਨੇ ਜਿਤਾਇਆ ਸੀ ਪੰਜਾਬੀਆਂ ਨੂੰ। ਆਮ ਆਦਮੀ ਪਾਰਟੀ 'ਚ ਜਿਹੜੇ ਪੰਜਾਬੀ ਸੀਗੇ, ਦੂਜੀਆਂ ਪਾਰਟੀਆਂ ਤੋਂ ਅੱਕੇ ਹੋਏ ਪੰਜਾਬੀਆਂ ਨੇ ਉਹਨਾਂ ਨੂੰ ਜਿਤਾਇਆ। ਤੇ ਹੋਇਆ ਕੀ, ਹੌਲੀ ਹੌਲੀ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਦਿੱਲੀ ਦੇ ਇਸ਼ਾਰਿਆਂ ਤੇ ਨੱਚਣ ਲੱਗੀ, ਦਿੱਲੀ ਦੇ ਹਿਸਾਬ ਨਾਲ ਚੱਲਣ ਲੱਗੀ। ਔਰ ਹੁਣ ਸਿੱਧੇ ਰੂਪ ਦੇ ਵਿੱਚ ਜੋ ਦਿੱਲੀ ਤੋਂ ਹਾਰ ਕੇ ਵਿਹਲੇ ਹੋਏ ਨੇ, ਚਾਹੇ ਮੰਤਰੀ ਸੰਤਰੀ ਤੇ ਆ ਜਿੰਨੇ ਵੀ ਓਐਸਡੀ ਵਗੈਰਾ ਸੀ, ਉਹ ਸਾਰੇ ਚੱਕ ਕੇ ਪੰਜਾਬ ਸਰਕਾਰ 'ਚ ਫਿੱਟ ਕੀਤੇ ਜਾ ਰਹੇ ਨੇ। ਰੌਲਾ ਆਮ ਆਦਮੀ ਪਾਰਟੀ 'ਚ ਵੀ ਪਿਆ ਹੋਇਆ, ਵਾਹਵਾ ਵੱਡਾ ਰੌਲਾ ਪਿਆ ਹੋਇਆ। ਬਾਹਰ ਅਜੇ ਇਸ ਕਰਕੇ ਨਹੀਂ ਆ ਰਿਹਾ, ਘੱਟ ਆ ਰਿਹਾ। ਪਿਛਲੇ ਦਿਨੀ ਦੋ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਪੰਜਾਬ ਵਾਲਿਆਂ ਨੇ ਕੀਤੀ ਬਗਾਵਤ, ਪਰ ਖੁੱਲ੍ਹ ਕੇ ਵੱਡੀ ਗਿਣਤੀ ਇਸ ਕਰਕੇ ਨਹੀਂ ਬੋਲ ਰਹੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਇੱਥੇ ਪੰਜਾਬ 'ਚ ਝੂਠੇ ਪਰਚੇ, ਜਲਾਲਤ, ਬਹੁਤ ਕੁਝ ਜ਼ੁਲਮ ਚੱਲਦਾ। ਉਸ ਜ਼ੁਲਮ ਤੋਂ, ਉਸ ਪਾਪ ਤੋਂ ਡਰਦਿਆਂ ਹੋਇਆਂ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਅਕਤੀ ਨੇ ਉਹ ਨਹੀਂ ਸਾਹਮਣੇ ਆ ਰਹੇ। ਪ੍ਰੀਤੀ ਮਲਹੋਤਰਾ ਜਿਹੜੀ ਪੰਜਾਬ ਪ੍ਰਧਾਨ ਮਹਿਲਾ ਵਿੰਗ ਦੀ ਆਮ ਆਦਮੀ ਪਾਰਟੀ ਦੀ, ਜਿਸ ਦਿਨ ਉਹ ਬੋਲੀ ਆ ਉਹਨੇ ਉਸ ਦਿਨ ਹੀ ਕਹਿਤਾ ਸੀ, ਕਹਿੰਦੀ ਹੁਣ ਪਹਿਲਾਂ ਮੈਨੂੰ ਪਾਰਟੀ ਚੋਂ ਕੱਢਿਆ ਜਾਏਗਾ, ਫਿਰ ਮੇਰੇ ਤੇ ਝੂਠੇ ਪਰਚੇ ਹੋਣਗੇ। ਹੁਣ ਪਾਰਟੀ ਚੋਂ ਤਾਂ ਉਹਨੂੰ ਕੱਢ ਦਿੱਤਾ ਗਿਆ, ਅਹੁਦੇ ਤੋਂ ਤਾਂ ਉਹਨੂੰ ਲਾਹ ਦਿੱਤਾ ਗਿਆ, ਤੇ ਹੁਣ ਝੂਠੇ ਪਰਚੇ ਉਹਦੇ ਤੇ ਕਦੋਂ ਹੋਣਗੇ ਇਹ ਵੇਖਣਾ ਆ ਜੀ। ਇਸੇ ਕਰਕੇ ਬਹੁਤ ਸਾਰੇ ਜਿਹੜੇ ਨੇ ਉਹ ਬੋਲ ਨਹੀਂ ਰਹੇ। ਪਰ ਆਮ ਆਦਮੀ ਪਾਰਟੀ 'ਚ ਇਹ ਜਿਹੜੀ ਧੂਣੀ ਆ ਇਹ ਅੰਦਰੇ ਅੰਦਰ ਵੱਡੇ ਪੱਧਰ ਤੇ ਧੁਖ ਰਹੀ ਆ। ਹੁਣ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਨੂੰ ਸਟੈਂਡ ਲੈਣਾ ਚਾਹੀਦਾ ਸੀ। ਭਗਵੰਤ ਮਾਨ ਦੀ ਅਗਵਾਈ 'ਚ ਲੋਕਾਂ ਨੇ ਬਾਨਵੇਂ ਐਮਐਲਏ ਜਿਤਾਏ। ਪਹਿਲੀ ਵਾਰ ਪੰਜਾਬ 'ਚ ਇੰਨੇ ਐਮਐਲਏ ਕਿਸੇ ਪਾਰਟੀ ਦੇ ਇਕੱਠੇ ਲੋਕਾਂ ਨੇ ਜਿਤਾਏ। ਪਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਬਾਰੇ ਇਹ ਖਬਰਾਂ ਆਉਣ ਲੱਗੀਆਂ ਕਿ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਲਾਹ ਕੇ ਤੇ ਦਿੱਲੀ ਤੋਂ ਜਾਂ ਆਪਣਾ ਚਹੇਤਾ ਕੋਈ ਬਣਾਉਣਾ ਚਾਹੁੰਦੀ ਹੈ ਮੁੱਖ ਮੰਤਰੀ। ਉਹਦਾ ਬਹੁਤ ਸਿੰਪਟਮ, ਲੱਛਣ ਸਾਹਮਣੇ ਆਏ, ਕਈ ਕੁਝ ਸਾਹਮਣੇ ਆਇਆ। ਇੱਕ ਟਾਈਮ ਐਂ ਲੱਗਣ ਲੱਗ ਗਿਆ ਸੀ ਵੀ ਬਸ ਦੋ ਚਾਰਾਂ ਦਿਨਾਂ 'ਚ ਭਗਵੰਤ ਮਾਨ ਨੂੰ ਉਤਾਰ ਦਿੱਤਾ ਜਾਏਗਾ, ਲਾਹ ਦਿੱਤਾ ਜਾਏਗਾ, ਕਿਸੇ ਹੋਰ ਨੂੰ ਬਿਠਾ ਦਿੱਤਾ ਜਾਏਗਾ। ਜਦੋਂ ਭਗਵੰਤ ਮਾਨ ਬਿਮਾਰ ਹੋਏ, ਜਦੋਂ ਭਗਵੰਤ ਮਾਨ ਪਹਿਲਾਂ ਦਿੱਲੀ ਦੇ ਅਪੋਲੋ ਹਸਪਤਾਲ ਤੇ ਫਿਰ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੋਏ, ਉਦੋਂ ਇਹ ਚਰਚਾਵਾਂ ਜ਼ੋਰਾਂ ਤੇ ਚੱਲੀਆਂ। ਇੱਥੋਂ ਤੱਕ ਕਿਹਾ ਗਿਆ ਕਿ ਭਗਵੰਤ ਮਾਨ ਦਾ ਪਤਾ ਲੈਣ ਦੇ ਲਈ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ ਮੰਤਰੀਆਂ ਚੋਂ ਕੋਈ ਨਹੀਂ ਜਾ ਰਿਹਾ, ਕਿਉਂਕਿ ਜਦੋਂ ਦੇ ਕੇਜਰੀਵਾਲ ਜੇਲ੍ਹ ਚੋਂ ਬਾਹਰ ਆਏ, ਕਿਹਾ ਜਾ ਰਿਹਾ ਸੀ, ਵੱਡੀ ਚਰਚਾ ਸੀ ਕਿ ਕੇਜਰੀਵਾਲ ਤੇ ਭਗਵੰਤ ਮਾਨ ਦੀ ਖਟਕੀ ਹੋਈ ਹੈ। ਫਿਰ ਇਹ ਮਾਮਲਾ ਹੋਇਆ ਕੀ, ਭਗਵੰਤ ਮਾਨ ਵੀ ਅੱਗੋਂ ਕਹਿੰਦੇ ਸਿੱਧਾ ਹੋ ਗਿਆ, ਤਿੱਖਾ ਹੋ ਗਿਆ। ਤੇ ਫਿਰ ਕੀ ਹੋਇਆ, ਆਮ ਆਦਮੀ ਪਾਰਟੀ ਨੂੰ ਵੀ ਪਤਾ ਸੀ ਵੀ ਜੇ ਭਗਵੰਤ ਮਾਨ ਵਿਗੜ ਪਿਆ ਤੇ ਆਮ ਆਦਮੀ ਪਾਰਟੀ ਪੰਜਾਬ 'ਚ ਦੋ ਫਾੜ ਹੋ ਜਾਏਗੀ। ਤੇ ਜਿਵੇਂ ਦਿੱਲੀ ਦੇ ਵਿੱਚ ਸੂਪੜਾ ਸਾਫ਼ ਹੋ ਗਿਆ, ਦਿੱਲੀ 'ਚ ਬਾਟੀ ਮਾਂਜੀ ਗਈ ਹੈ, ਐਵੇਂ ਪੰਜਾਬ 'ਚ ਵੀ ਮਾਂਜੀ ਜਾ ਸਕਦੀ ਹੈ। ਜੇਕਰ ਭਗਵੰਤ ਮਾਨ ਕੁਝ ਕੁ ਐਮਐਲਏ ਨੂੰ ਲੈ ਕੇ ਵੀ ਕਿਸੇ ਦੂਜੀ ਪਾਰਟੀ 'ਚ ਆਉਣ ਵਾਲੇ ਟਾਈਮ ਚਲਾ ਗਿਆ, ਆਮ ਆਦਮੀ ਪਾਰਟੀ ਦਾ ਭੋਗ ਪੰਜਾਬ 'ਚ ਪੈ ਜਾਣਾ। ਇਹ ਪਤਾ ਆਮ ਆਦਮੀ ਪਾਰਟੀ ਨੂੰ, ਇੰਨੀ ਕੁ ਸਿਆਣਪ, ਇੰਨੇ ਕੁ ਤੇਜ਼ ਤਰਾਰ ਸਿਆਣੇ ਲੀਡਰ ਆਮ ਆਦਮੀ ਪਾਰਟੀ 'ਚ ਹੈਗੇ ਨੇ। ਇਸ ਕਰਕੇ ਭਗਵੰਤ ਮਾਨ ਨੂੰ ਵੀ ਟਿਕਾਇਆ ਗਿਆ, ਪਰ ਜਿਹੜਾ ਮਿਸ਼ਨ ਸੀ ਆਮ ਆਦਮੀ ਪਾਰਟੀ ਦਾ ਉਹ ਵੀ ਪੂਰਾ ਕੀਤਾ ਜਾ ਰਿਹਾ। ਦਿੱਲੀ ਲੌਬੀ ਜਿਹੜੀ ਆਮ ਆਦਮੀ ਪਾਰਟੀ ਦੀ, ਉਹਦਾ ਇਹ ਪੁਰਜ਼ੋਰ ਲਾਇਆ ਹੋਇਆ ਕਿ ਪੰਜਾਬ ਸਰਕਾਰ ਦਿੱਲੀ ਦੇ ਹੱਥਾਂ 'ਚ ਚੱਲੇ ਤੇ ਸਿੱਧੀ ਕੇਜਰੀਵਾਲ ਦੇ ਹੱਥਾਂ 'ਚ ਚੱਲੇ। ਇੱਕ ਵਾਰ ਤਾਂ ਇਹ ਵੀ ਗੱਲ ਆ ਗਈ ਸੀ ਵੀ ਕੇਜਰੀਵਾਲ ਨਹੀਂ ਬਣ ਜਾਣਾ, ਪਰ ਫਿਰ ਇਹ ਰੁਕ ਗਈ ਗੱਲ। ਉਸ ਤੋਂ ਬਾਅਦ ਹੁਣ ਵੇਖਣ ਨੂੰ ਕੀ ਮਿਲ ਰਿਹਾ, ਲੱਗਦਾ ਇਹ ਆ ਕਿ ਭਗਵੰਤ ਮਾਨ ਜਦੋਂ ਸਿੱਧਾ ਹੋ ਗਿਆ, ਉਸ ਵਕਤ ਭਗਵੰਤ ਮਾਨ ਦੇ ਨਾਲ ਸਮਝੌਤਾ ਹੋਇਆ। ਸਮਝੌਤਾ ਸ਼ਾਇਦ ਇਹ ਹੋਇਆ ਵੀ ਤੈਨੂੰ ਕੁਰਸੀ ਤੋਂ ਲਾਹੁੰਦੇ ਨਹੀਂ ਤੇ ਪਰ ਸਾਰਾ ਜੋ ਕੰਟਰੋਲ ਹੈ ਉਹ ਸਾਡੇ ਭਰੋਸੇਯੋਗ ਬੰਦਿਆਂ ਦੇ ਹੱਥ 'ਚ ਹੋਊਗਾ। ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਇਸ ਮਾਮਲੇ ਦੇ ਉੱਪਰ ਯੈਸ ਕਰ ਚੁੱਕੇ ਹੋਏ ਨੇ। ਇਸੇ ਕਰਕੇ ਨਾ ਭਗਵੰਤ ਮਾਨ ਸਾਹਿਬ ਦਾ ਚੱਲ ਰਿਹਾ। ਕੇਜਰੀਵਾਲ ਸਾਹਿਬ ਨੇ ਪਿਛਲੇ ਦਿਨੀ ਇਹ ਵੀ ਕਹਿ ਦਿੱਤਾ ਸੀ ਕਿ ਜਦੋਂ ਤੱਕ ਪੰਜਾਬ 'ਚ ਸਰਕਾਰ ਰਹੂਗੀ ਭਗਵੰਤ ਮਾਨ ਹੀ ਸਾਡਾ ਮੁੱਖ ਮੰਤਰੀ ਰਹੇਗਾ। ਪਰ ਹੁਣ ਜਿਵੇਂ ਅੱਜ ਸਿਹਤ ਮਹਿਕਮੇ ਦੇ ਵਿੱਚ ਓਐਸਡੀ ਦਿੱਲੀ ਤੋਂ ਲਾਤਾ, ਸਿੱਖਿਆ ਮਹਿਕਮੇ ਦੇ ਵਿੱਚ ਮਨੀਸ਼ ਸਿਸੋਦੀਆ ਨੂੰ ਲਾਤਾ ਹੋਇਆ, ਹੋਰ ਕਿੰਨੇ ਸਾਰੇ ਲਿਆ ਕੇ ਦਿੱਲੀ ਵਾਲੇ ਪੰਜਾਬ 'ਚ, ਪੰਜਾਬ ਵਾਲੇ ਕਿੰਨੇ ਦਿੱਲੀ 'ਚ ਲਾਏ ਸੀ? ਕੀ ਆਮ ਆਦਮੀ ਪਾਰਟੀ ਪੰਜਾਬੀਆਂ ਨੂੰ ਇਹ ਦੱਸੇਗੀ? ਨਹੀਂ ਦੱਸ ਸਕੇਗੀ, ਕਿਉਂਕਿ ਇਹ ਸਵਾਲ ਸਾਡਾ ਨਹੀਂ, ਆਮ ਆਦਮੀ ਪਾਰਟੀ ਦੇ ਉਹਨਾਂ ਬਾਗੀ ਨੇਤਾਵਾਂ ਦਾ ਹੈ ਜਿਨ੍ਹਾਂ ਨੇ ਪਿਛਲੇ ਦਿਨੀ ਬਗਾਵਤ ਕੀਤੀ ਹੈ। ਔਰ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਪੰਦਰਾਂ ਕੌਂਸਲਰ ਪਿਛਲੇ ਦਿਨ ਇਕੱਠੇ ਹੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲੇ ਗਏ।
ਔਰ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ ਲੋਕ ਕਹਿੰਦੇ ਨੇ ਕਿ ਬਿਲਕੁਲ ਇੱਕ ਤਰ੍ਹਾਂ ਨਾਲ ਭੋਗ ਜਿਹਾ ਪਿਆ ਲੱਗਦਾ, ਕਿਉਂਕਿ ਹਾਰ ਤਾਂ ਹੋਈ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਟੁੱਟ ਭੱਜ ਖੰਡਾ ਤੇ ਨਿਰਾਸ਼ਾ ਦਾ ਸ਼ਿਕਾਰ ਹੈ ਦਿੱਲੀ ਦੇ ਵਿੱਚ। ਔਰ ਇੱਕੋ ਸੂਬੇ ਪੰਜਾਬ 'ਚ ਰਹਿ ਗਈ ਸਰਕਾਰ ਤੇ ਪੰਜਾਬੀ ਵਾਹਵਾ ਗਿਣਤੀ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਨੇ। ਕਿਹੜੇ ਕਿਹੜੇ? ਔਰਤਾਂ ਨਾਲ ਵਾਅਦਾ ਹੋਇਆ ਸੀ ਹਜ਼ਾਰ ਰੁਪਈਆ ਮਹੀਨਾ, ਸਰਕਾਰ ਅੱਧੋ ਵੱਧ ਟਾਈਮ ਬੀਤ ਗਿਆ, ਚਵਾਨੀ ਨਹੀਂ ਦਿੱਤੀ। ਕੀ ਔਰਤਾਂ ਨਹੀਂ ਨਾਰਾਜ਼? ਵੱਡੇ ਪੱਧਰ ਤੇ ਨਾਰਾਜ਼ ਨੇ। ਕਿਸਾਨਾਂ ਨਾਲ ਗੱਲ ਹੋਈ ਸੀ, ਪੰਜ ਮਿੰਟ 'ਚ ਚੁਟਕੀ ਮਾਰ ਕੇ ਐਮਐਸਪੀ ਨਹੀਂ ਦਿੱਤੀ ਗਈ, ਬਾਅਦ 'ਚ ਕਹਿਤਾ ਇਹ ਤਾਂ ਕੇਂਦਰ ਦੇ ਮਸਲੇ ਨੇ। ਕਿਸਾਨ ਵੀ ਵੱਡੀ ਪੱਧਰ ਤੇ ਨਾਰਾਜ਼ ਨੇ। ਵੇਖੋ, ਜਦੋਂ ਕਿਸੇ ਦੀ ਸੱਤਾ ਹੁੰਦੀ ਹੈ ਨਾ, ਲੋਕ ਉਹਦੇ ਕੋਲ ਪਾਵਰ ਹੈ, ਪੁਲਿਸ ਹੈ, ਝੂਠੇ ਕੇਸ, ਬੜਾ ਕੁਝ ਹੁੰਦਾ, ਇਸ ਕਰਕੇ ਲੋਕ ਛੇਤੀ ਕੀਤਾ ਨਹੀਂ ਬੋਲਦੇ। ਅਗਲਾ, ਬੇਰੁਜ਼ਗਾਰ ਤੇ ਕੱਚੇ ਮੁਲਾਜ਼ਮ ਵੱਡੇ ਪੱਧਰ ਤੇ ਨਾਰਾਜ਼ ਨੇ। ਬੇਰੁਜ਼ਗਾਰ ਕਹਿੰਦੇ ਨੇ ਸਾਨੂੰ ਕਿਹਾ ਸੀ ਕਿ ਬੇਰੁਜ਼ਗਾਰੀ ਖਤਮ, ਬਾਹਰਲੇ ਦੇਸ਼ਾਂ 'ਚ ਗਏ ਵੀ ਵਾਪਸ ਆਉਣਗੇ, ਪਰ ਇੱਥੇ ਲਗਭਗ ਪਚਾਸੀ ਲੱਖ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ ਤੇ ਇਹ ਕਹਿੰਦੇ ਨੇ ਅਸੀਂ ਪੰਜਾਹ ਹਜ਼ਾਰ ਨੂੰ ਨੌਕਰੀ ਦੇ ਦਿੱਤੀ। ਤਾਂ ਬਾਕੀ ਹੁਣ ਜਿਹੜੇ ਮਜ਼ਦੂਰ ਨੇ ਉਹ ਵੀ ਆਮ ਆਦਮੀ ਪਾਰਟੀ ਤੋਂ ਵੱਡੇ ਪੱਧਰ ਤੇ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ, ਕਿਉਂਕਿ ਉਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਉਣ ਤੋਂ ਬਾਅਦ ਸਾਡੇ ਲਈ ਕੁਝ ਵੀ ਖਾਸ ਵਿਸ਼ੇਸ਼ ਨਹੀਂ ਕੀਤਾ ਜਿਹਦੇ ਨਾਲ ਸਾਡੀ ਜ਼ਿੰਦਗੀ ਉੱਪਰ ਚੱਕੀ ਜਾਏ। ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਨੇ ਕੱਲ੍ਹ ਐਲਾਨ ਕੀਤਾ ਕਿ ਅਸੀਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਤੇ ਨੇ, ਪਰ ਵੱਡੀ ਗਿਣਤੀ ਮਜ਼ਦੂਰਾਂ ਦੇ ਸੋਸ਼ਲ ਮੀਡੀਆ ਤੇ ਕਮੈਂਟ ਮੈਸੇਜ ਆ ਚੁੱਕੇ ਨੇ। ਉਹ ਕਹਿੰਦੇ ਵੀ ਸਾਡੇ ਤੇ ਕਰਜ਼ਾ ਤੇ ਸਾਡੀ ਤਾਂ ਚੁਆਨੀ ਨਹੀਂ ਮਾਫ ਹੋਈ, ਤੇ ਫਿਰ ਕਰਜ਼ਾ ਕਿਹਦਾ ਮਾਫ ਕੀਤਾ? ਕੀ ਇਹ ਲੁਧਿਆਣੇ ਜਿਮਣੀ ਚੋਣਾਂ ਕਰਕੇ ਤਾਂ ਨਹੀਂ? ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਉਠਾਇਆ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਜੋ ਵਰਤਾਰਾ ਚੱਲ ਰਿਹਾ, ਆਮ ਆਦਮੀ ਪਾਰਟੀ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਜਿਹੜੀ ਇਹ ਜਦੋਂ ਸੱਤਾ ਆਉਂਦੀ ਹੈ ਤਾਂ ਸੱਤਾ ਇੱਕ ਬੜਾ ਵੱਡਾ ਨਸ਼ਾ ਹੈ। ਉਹ ਨਸ਼ਾ ਕੋਈ ਵੀ ਹੋਵੇ ਉਹ ਬੰਦੇ ਨੂੰ ਠੀਕ ਤਰ੍ਹਾਂ ਦਿਖਣ ਨਹੀਂ ਦਿੰਦਾ। ਤਾਂ ਸੱਤਾ ਦਾ ਜਿਹੜਾ ਨਸ਼ਾ ਹੈ ਉਹ ਵੀ ਆਮ ਆਦਮੀ ਪਾਰਟੀ ਨੂੰ ਸ਼ਾਇਦ ਇਹ ਦਿਖਣ ਨਹੀਂ ਦੇ ਰਿਹਾ ਕਿ ਥੱਲੇ ਲੋਕਾਂ ਦੇ ਵਿੱਚ ਇਹਨਾਂ ਗੱਲਾਂ ਦੇ ਨਾਲ ਬਣ ਕੀ ਰਿਹਾ। ਜਿੰਨੀ ਦਿੱਲੀ ਦੇ ਖਿਲਾਫ ਲੋਕਾਂ ਦੀ ਨਫ਼ਰਤ ਪੰਜਾਬ 'ਚ ਦੇਖਣ ਨੂੰ ਮਿਲਦੀ ਹੈ, ਜਦੋਂ ਸਿੱਧੀਆਂ ਨਿਯੁਕਤੀਆਂ ਦਿੱਲੀ ਤੋਂ ਤੇ ਦਿੱਲੀ ਵਾਲਿਆਂ ਦੀਆਂ ਪੰਜਾਬ 'ਚ ਹੋ ਰਹੀਆਂ ਨੇ, ਤਾਂ ਫਿਰ ਉਹ ਨਫ਼ਰਤ ਪੰਜਾਬ ਦੇ ਵਿੱਚ ਕਿੰਨੀਆਂ ਜਰਬਾਂ ਨਾਲ ਅੱਗੇ ਵਧ ਰਹੀ ਹੈ, ਆਮ ਆਦਮੀ ਪਾਰਟੀ ਇਹਨੂੰ ਨੋਟ ਨਹੀਂ ਕਰ ਰਹੀ। ਭਗਵੰਤ ਮਾਨ ਸਾਹਿਬ ਹੋਰੀ ਕਹਿੰਦੇ ਨੇ ਕਿ ਸਾਡੇ ਪੰਜਾਬੀ ਵੀ ਵਿਦੇਸ਼ਾਂ 'ਚ ਜਾ ਕੇ ਮੰਤਰੀ ਬਣਦੇ ਨੇ, ਐਮਐਲਏ ਬਣਦੇ ਨੇ, ਐਮਪੀ ਬਣਦੇ ਨੇ, ਉੱਥੇ ਤਾਂ ਕੋਈ ਨਹੀਂ ਬੋਲਦਾ, ਉੱਥੇ ਤਾਂ ਖੁਸ਼ ਹੁੰਦੇ ਅਸੀਂ। ਹਾਂ, ਖੁਸ਼ ਹੁੰਦੇ ਆ, ਪਰ ਉਹ ਕਿਹਨੂੰ ਬਣਾਉਂਦੇ ਨੇ? ਜਿਹੜਾ ਪਹਿਲਾਂ ਤੋਂ ਕੋਈ ਪੰਦਰਾਂ ਵੀਹ ਸਾਲ, ਪੱਚੀ ਸਾਲ, ਪੰਜਾਹ ਸਾਲ ਤੋਂ ਉਸ ਦੇਸ਼ ਦਾ ਨਾਗਰਿਕ ਬਣਿਆ ਹੋਇਆ, ਉਹਨੂੰ ਬਣਾਉਂਦੇ ਨੇ। ਐ ਨਹੀਂ ਵੀ ਨਾਗਰਿਕ ਤਾਂ ਦਿੱਲੀ ਦਾ, ਅਗਲਾ ਰਹਿੰਦਾ ਤਾਂ ਦਿੱਲੀ 'ਚ ਹੈ ਤੇ ਉੱਥੋਂ ਬਾਏ ਏਅਰ ਅਚਾਨਕ ਇੱਥੇ ਆਇਆ, ਇੱਥੇ ਆ ਕੇ ਕੋਈ ਰਾਜ ਸਭਾ ਮੈਂਬਰ ਬਣ ਗਿਆ, ਕੋਈ ਓ ਐਸ ਡੀ ਬਣ ਗਿਆ, ਕੋਈ ਮੀਡੀਆ ਸਲਾਹਕਾਰ ਬਣ ਗਿਆ, ਕੋਈ ਫਲਾਣਾ ਬਣ ਗਿਆ ਤੇ ਕੋਈ ਢਿਮਕਾ। ਐਦਾਂ ਨਹੀਂ ਗੀ।
ਵੇਖੋ, ਅਮਰੀਕਾ, ਕੈਨੇਡਾ ਦੇ ਵਿੱਚ ਜਿੱਤੇ ਆ ਸਾਡੇ ਪੰਜਾਬ ਦੇ ਲੋਕ ਵੋਟਾਂ ਦੇ ਵਿੱਚ, ਆਸਟ੍ਰੇਲੀਆ 'ਚ ਜਿੱਤੇ ਆ ਕੁਝ, ਪਰ ਉਹ ਉੱਥੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਰਹਿ ਰਹੇ ਆ ਜਾਂ ਉਹਨਾਂ ਦੇ ਮਾਪੇ ਉੱਥੇ ਗਏ ਹੋਏ ਸੀ ਪਹਿਲਾਂ ਦੇ, ਉਹ ਜਿੱਤੇ ਆ। ਸੋ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ ਵੀ ਇਹ ਕਿਹੜੇ ਰਾਹ ਤੁਰ ਪਏ। ਪੰਜਾਬੀਆਂ ਨੇ ਤੁਹਾਡੀ ਸਰਕਾਰ ਬਣਾਈ ਸੀ, ਪੰਜਾਬੀਆਂ ਦੀ ਹੀ ਰਹਿਣ ਦਿੰਦੇ ਤਾਂ ਚੰਗਾ। ਪੰਜਾਬੀ ਜਿਹੜੇ ਤੁਸੀਂ ਜਿੱਤੇ ਹੋ, ਤੁਹਾਡੇ ਤੇ ਵੀ ਵੱਡੇ ਸਵਾਲ ਨੇ, ਪਰ ਤੁਸੀਂ ਅੱਗੇ ਦਿੱਲੀ ਵਾਲਿਆਂ ਨੂੰ ਜਿਵੇਂ ਲਾਉਣਾ ਸ਼ੁਰੂ ਕਰਤਾ, ਇਹਨੇ ਤੁਹਾਡਾ ਨੁਕਸਾਨ ਕਰਨਾ ਹੀ ਕਰਨਾ। ਬਾਕੀ ਆਮ ਆਦਮੀ ਪਾਰਟੀ ਵਾਲੇ ਸਿਆਣੇ ਨੇ, ਪੰਜਾਬ ਦੇ ਸਾਰੇ ਲੋਕ ਮੇਰੇ ਤੋਂ ਤਾਂ ਕਿਤੇ ਸਿਆਣੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।